ਅਸਲਾਮੁ ਅਲੈਕੁਮ। ਉਮੀਦ ਕਰਨੀ ਆਂ ਤੁਸੀਂ ਸਾਰੇ ਖੈਰੀਅਤ ਨਾਲ ਹੋਵੋਗੇ। ਪੰਜਾਬ ਦੀ ਸ਼ਾਨ ਦਿਲਜੀਤ ਦੋਸਾਂਝ ਨੇ ਨਾ ਸਿਰਫ ਪੰਜਾਬੀਆਂ ਦਾ ਦਿਲ ਜਿੱਤਿਆ ਹੈ, ਬਲਕਿ ਆਪਣੀ ਗਾਇਕੀ ਦੇ ਜ਼ਰੀਏ ਉਹਨੇ ਆਪਣੀ ਅਲੱਗਾ ਪਹਿਚਾਨ ਵੀ ਬਣਾਈ ਹੈ ਤੇ ਵਿਦੇਸ਼ਾਂ ਵਿੱਚ ਵੀ ਆਪਣੀ ਕਾਮਯਾਬੀ ਦੇ ਝੰਡੇ ਗੱਡੇ ਨੇਂ। ਕੈਨੇਡਾ ਦਾ ਪ੍ਰਾਈਮ ਮਿਨਿਸਟਰ ਜਸਟਨ ਟਰੂਡੋ ਵੀ ਦਿਲਜੀਤ ਦੀ ਤਾਰੀਫ ਕੀਤਿਆਂ ਬਗੈਰ ਨਾ ਰਹਿ ਸਕਿਆ। ਪਰ ਕੁਝ ਲੋਕਾਂ ਨੂੰ ਇਹ ਗੱਲ ਹਜ਼ਮ ਨਾ ਹੋਈ ਤੇ ਉਹਨਾਂ ਨੂੰ ਮਿਰਚਾਂ ਲੱਗ ਗਈਆਂ ਤੇ ਉਹਨਾਂ ਨੇ ਇੱਕ ਵਿਵਾਦ ਖੜ੍ਹਾ ਕਰ ਦਿੱਤਾ। ਕਿਹੜੇ ਉਹ ਲੋਕ ਨੇਂ ਤੇ ਕੀ ਵਿਵਾਦ ਖੜ੍ਹਾ ਕੀਤਾ, ਇਹ ਅਸੀਂ ਅਜ ਦੀ ਵੀਡੀਓ ਵਿੱਚ ਜਾਣਾਂਗੇ। ਸੋ ਚੱਲ ਕੇ ਵੀਡੀਓ ਵੇਖਨੇ ਆਂ, ਫਿਰ ਕਰਨੇ ਆਂ ਉਸ ਤੇ ਵਿਚਾਰ। ਗੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਿੱਲੀ ਦੇ ਪੁੱਤ ਬੀਜੇਪੀ ਦੇ ਆਗੂ ਮਨਜਿੰਦਰ ਸਿੰਘ ਸਿਰਸਾ ਨੂੰ ਬੜਾ ਦੁੱਖ ਲੱਗਿਆ ਜਦੋਂ ਕੈਨੇਡਾ ਦੇ ਪ੍ਰਧਾਨ ਮੰਤਰੀ ਟਰੂਡੋ ਨੇ punjabi ਸਿੰਗਰ ਦਿਲਜੀਤ ਦੋਸਾਂਝ ਨੂੰ ਪੰਜਾਬ ਦਾ ਪੁੱਤ ਕਹਿ ਕੇ ਸ਼ਾਬਾਸ਼ੀ ਦਿੱਤੀ। ਉਹ ਕਹਿੰਦੇ, ਮੈਨੂੰ ਬੜਾ ਦੁੱਖ ਲੱਗਿਆ ਕਿ ਉਹ ਇੱਕ ਭਾਰਤੀ ਆ, punjabi ਨਹੀਂ। ਇਹ ਮਨਜਿੰਦਰ ਸਿੰਘ ਸਿਰਸਾ ਕਹਿ ਰਿਹਾ ਤੇ punjabi ਪੁੱਤ ਕਹਿ ਕੇ ਥਾਪੀ ਦਿੱਤੀ ਆ ਕੈਨੇਡਾ ਦੇ ਪ੍ਰਧਾਨ ਮੰਤਰੀ ਟਰੂਡੋ ਨੇ। ਸਿਰਸਾ ਸਾਹਿਬ, ਮੈਂ ਹੈਰਾਨ ਹਾਂ ਇਹ ਤੁਹਾਡੇ ਬਿਆਨ ਤੇ, ਤੇ ਮੈਨੂੰ ਦੁੱਖ ਵੀ ਲੱਗ ਰਿਹਾ ਕਿ ਤੁਸੀਂ ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਰਹੇ ਤੇ ਅਕਾਲੀ ਦਲ ਦੇ ਆਗੂ ਰਹੇ। ਅਸੀਂ ਤੁਹਾਡੇ ਨਾਲ ਕੰਮ ਕਰਦੇ ਰਹੇ, ਬੜਾ ਦੁੱਖ ਲੱਗਿਆ ਕਿਉਂਕਿ punjabi ਅਸੀਂ ਪਹਿਲਾਂ, ਭਾਰਤ ਦੇ ਰਾਸ਼ਟਰੀ ਗੀਤ ਦੇ ਵਿੱਚ ਵੀ ਪੰਜਾਬ, ਸਿੰਧ, ਗੁਜਰਾਤ, ਮਰਾਠਾ, ਪੰਜਾਬ ਪਹਿਲਾਂ ਆਉਂਦਾ। ਤੇ ਭਾਰਤ ਦੇਸ਼ ਸੂਬਿਆਂ ਤੇ ਭਾਸ਼ਾਵਾਂ ਨੂੰ ਰਲਾ ਕੇ ਹੀ ਬਣਿਆ ਤੇ ਪੰਜਾਬ ਸੂਬਾ ਭਾਰਤ ਵਿੱਚ ਹੀ ਆਉਂਦਾ। ਪੰਜਾਬ ਦਾ ਪੁੱਤ ਕਹਿਣ ਤੇ ਵੀ ਕੋਈ ਭਾਰਤ ਦੀ ਹੇਠੀ ਨਹੀਂ ਹੋ ਗਈ, ਪਰ ਇਹ ਤੁਹਾਡੀ ਮਾਨਸਿਕਤਾ ਦੱਸਦੀ ਹੈ ਤੇ ਬੀਜੇਪੀ ਦੀ ਸੋਚ ਦੱਸਦੀ ਹੈ ਕਿ ਅੱਜ ਦੀ ਬੀਜੇਪੀ ਕੀ ਸੋਚ ਰਹੀ ਹੈ। ਕੱਲਾ ਕੱਲਾ punjabi ਤੁਹਾਤੋਂ ਇਹ ਸਵਾਲ ਜ਼ਰੂਰ ਕਰੂਗਾ, ਜਵਾਬ ਮੰਗੂਗਾ। ਪੰਜਾਬ, ਪੰਜਾਬੀਅਤ ਜਿੰਦਾਬਾਦ। ਰਾਜਸਥਾਨ ਦੇ ਵਿੱਚ ਤੇਜਿੰਦਰ ਸਿੰਘ ਟੀਮੇ ਤੇ ਦੇਸ਼ ਧਰੋਹ ਦਾ ਪਰਚਾ ਦਰਜ ਹੋ ਜਾਂਦਾ। ਪਹਿਲਾਂ ਹੀ ਕਾਨੂੰਨ ਬਦਲਿਆ ਸੀ ਹਲੇ ਬੀਜੇਪੀ ਨੇ, ਤੇ ਪਹਿਲਾ ਪਰਚਾ ਪੂਰੇ ਦੇਸ਼ 'ਚ ਇੱਕ ਸਿੱਖ ਤੇ। ਦੇਸ਼ ਆਜ਼ਾਦ ਹੁੰਦਾ ਤਾਂ ਪਹਿਲਾ ਪਰਚਾ, ਪਹਿਲੀ ਜਿਹੜੀ ਗ੍ਰਿਫਤਾਰੀ ਹੁੰਦੀ ਹੈ, ਉਹ ਅਕਾਲੀ ਦਲ ਦੇ ਪ੍ਰਧਾਨ ਮਾਸਟਰ ਤਾਰਾ ਸਿੰਘ ਦੀ ਹੁੰਦੀ ਹੈ। ਮਤਲਬ ਕੋਈ ਵੀ ਕਾਨੂੰਨ ਬਣਦਾ, ਉਹ ਸਾਡੇ ਵਾਸਤੇ ਹੀ ਬਣਦਾ। ਤੇ ਤੁਸੀਂ ਅੱਜ ਦਿੱਲੀ ਜਿੰਦਾਬਾਦ ਕਹਿਣੀ ਹੈ, ਕਹੋ, ਸਾਨੂੰ ਕੋਈ ਇਤਰਾਜ਼ ਨਹੀਂ, ਪਰ ਅਸੀਂ punjabi ਹਾਂ, ਅਸੀਂ punjabi ਜਿੰਦਾਬਾਦ ਕਹਾਂਗੇ। ਅਸੀਂ ਪਹਿਲਾਂ punjabi ਹਾਂ, ਬਾਕੀ ਬਾਅਦ ਵਿੱਚ। ਇਹ ਦੇਸ਼ ਸਾਡਾ, ਤੁਸੀਂ ਕੱਲਿਆਂ ਨੇ ਠੇਕਾ ਨਹੀਂ ਲਿਆ ਇਸ ਦੇਸ਼ ਦਾ। ਇਸ ਦੇਸ਼ ਨੂੰ ਆਜ਼ਾਦ ਕਰਾਉਣ ਲਈ 70% ਤੋਂ ਵੱਧ ਕੁਰਬਾਨੀਆਂ, ਫਾਂਸੀਆਂ, ਕਾਲੇ ਪਾਣੀ, ਜੇਲ੍ਹਾਂ, ਕੁੱਟਾਂ, ਮਾਰਾਂ, ਤਸ਼ੱਦਦ ਅਸੀਂ ਝੱਲਿਆ। ਇਹ ਦੇਸ਼ ਵੱਖਰਾ ਹੋਣ ਤੋਂ ਬਾਅਦ ਸਭ ਤੋਂ ਵੱਧ ਬਰਬਾਦੀ ਪੰਜਾਬ ਨੇ ਝੱਲੀ ਆ।
ਤੇ ਅੱਜ ਜੇ ਕਿਸੇ ਦੇਸ਼ ਦੇ ਪ੍ਰਧਾਨ ਮੰਤਰੀ ਨੇ ਇੱਕ ਪੰਜਾਬ ਦੇ ਨੌਜਵਾਨ ਸਿੰਗਰ ਨੂੰ, ਦਿਲਜੀਤ ਦੋਸਾਂਝ ਨੂੰ ਪੰਜਾਬ ਦਾ ਪੁੱਤ ਕਹਿ ਕੇ ਸ਼ਾਬਾਸ਼ੀ ਦਿੱਤੀ ਕਿ ਪੰਜਾਬ ਦਾ ਨਾਂ ਰੋਸ਼ਨ ਕਰ ਰਿਹਾ ਹੈ, ਤਾਂ ਪੰਜਾਬ ਕਿੱਥੇ ਹੈ? ਪੰਜਾਬ ਕੋਈ ਚਾਈਨਾ ਦੇ ਵਿੱਚ ਨਹੀਂ ਹੈਗਾ, ਪੰਜਾਬ ਭਾਰਤ ਦੇ ਵਿੱਚ ਹੀ ਆ। ਇਸ ਬਿਆਨ ਤੇ ਤੁਹਾਨੂੰ ਮਾਫੀ ਮੰਗਣੀ ਚਾਹੀਦੀ ਆ। ਅਸੀਂ ਪੰਜਾਬੀ ਹਾਂ, ਅਸੀਂ ਭਾਰਤੀ ਵੀ ਹਾਂ, ਪਰ ਇਹ ਤੁਹਾਡਾ ਬਿਆਨ ਬਿਲਕੁਲ ਸ਼ਰਮਨਾਕ ਹੈ, ਹਾਸੋਹੀਣਾ ਹੈ ਤੇ ਸਾਨੂੰ ਸ਼ਰਮ ਆਉਂਦੀ ਹੈ ਕਿ ਤੁਸੀਂ ਇਹੋ ਜਿਹਾ ਬਿਆਨ ਦਿੱਤਾ ਤੇ ਤੁਹਾਨੂੰ ਸ਼ਰਮ ਆਉਣੀ ਚਾਹੀਦੀ ਆ ਇਸ ਬਿਆਨ ਤੇ ਕਿ ਤੁਸੀਂ ਆਹ ਸਿਰ ਦਸਤਾਰ ਬੰਨ੍ਹੀ ਹੋਈ ਆ, ਪਰ ਦਸਤਾਰ ਬੰਨ੍ਹ ਕੇ ਦਸਤਾਰ ਵਾਲਾ ਕੰਮ ਨਹੀਂ ਕਰ ਰਹੇ। ਹਰਿਆਣਾ ਕਮੇਟੀ ਕੀ ਹੋ ਰਹੀ ਆ, ਕੀ ਕੁਝ ਹੋ ਰਿਹਾ, ਉਹਦੇ ਬਾਰੇ ਤੁਹਾਡੀ ਆਵਾਜ਼ ਨਹੀਂ ਖੁੱਲ੍ਹਦੀ। ਹਰਿਆਣੇ ਦੇ ਸਿੱਖਾਂ ਦੇ ਘਰ ਢਾਹ ਦਿੱਤੇ ਜਾਂਦੇ ਨੇ, ਤੁਹਾਡੀ ਆਵਾਜ਼ ਨਹੀਂ ਖੁੱਲ੍ਹਦੀ। ਦਿੱਲੀ ਕਮੇਟੀ ਤੁਸੀਂ ਸਿੱਧੀ ਹੋ ਤੇ ਹਰਿਆਣਾ ਕਮੇਟੀ ਆਰਐਸਐਸ ਤੇ ਬੀਜੇਪੀ ਦੇ ਥੱਲੇ ਸੁਹਾ ਦਿੱਤੀ। ਹੋਰ ਕਿੰਨਾ ਕੁ ਥੱਲੇ ਜਾਓਗੇ ਸਿਰਸਾ ਸਾਹਿਬ, ਕਿੰਨੀ ਕੁ ਆਪਣੀ ਜ਼ਮੀਰ ਨੂੰ ਥੱਲੇ ਗੇਰੋਗੇ? ਇਹੋ ਜਿਹੀ ਕਿਹੜੀ ਬੀਜੇਪੀ ਨੇ ਤੁਹਾਡੀ ਸੰਘੀ ਘੋਟ ਰੱਖੀ ਆ, ਜਿਹੜਾ ਬਾਰ-ਬਾਰ ਤੁਸੀਂ ਸਿੱਖਾਂ ਨਾਲ ਤੇ ਪੰਜਾਬ ਨਾਲ ਧਰੋਹ ਕਮਾ ਰਹੇ ਹੋ? ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਰ ਸਿੱਖ ਦੇ ਤੁਹਾਨੂੰ ਇਹ ਸਵਾਲਾਂ ਦੇ ਜਵਾਬ ਦੇਣ ਲਈ ਤਿਆਰ ਰਹੋ, ਹਰ ਪੰਜਾਬੀ ਦੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਿ ਸ਼੍ਰੀ ਅਕਾਲ ਦੋਸਤੋ, ਦਿਲਜੀਤ ਦੋਸਾਂਝ ਨੇ ਪੂਰੀ ਦੁਨੀਆ ਦੇ ਵਿੱਚ ਪੰਜਾਬ, ਪੰਜਾਬੀਅਤ ਦਾ ਨਾਮ ਉੱਚਾ ਕੀਤਾ ਹੈ, ਦੇਸ਼ ਦਾ ਨਾਮ ਉੱਚਾ ਕੀਤਾ ਹੈ, ਜਿਸ ਦੇ ਕਿ ਮੈਡਮ ਤੁਸਾਦ ਦੇ ਮਿਊਜ਼ੀਅਮ ਤੱਕ ਮੋਮ ਦੇ ਪੁਤਲੇ ਲੱਗੇ ਨੇ। ਤੇ ਉੱਥੇ ਹੀ ਦਿਲਜੀਤ ਦੋਸਾਂਝ ਕੈਨੇਡਾ ਦੇ ਵਿੱਚ ਸ਼ੋਅ ਕਰਨ ਦੇ ਲਈ ਪਹੁੰਚੇ, ਜਿੱਥੇ ਕੈਨੇਡਾ ਦੇ ਪ੍ਰਧਾਨ ਮੰਤਰੀ ਜਸਟਿਨ ਟਰੂਡੋ ਵੀ ਪਹੁੰਚੇ ਤੇ ਉਹਨਾਂ ਨੇ ਇਸ ਮੌਕੇ ਦਿਲਜੀਤ ਦੋਸਾਂਝ ਦੀ ਉਸਤਤ ਕਰਦੇ ਹੋਏ, ਵਡਿਆਈ ਕਰਦੇ ਹੋਏ ਕਿਹਾ ਕਿ ਦਿਲਜੀਤ ਦੋਸਾਂਝ ਪੰਜਾਬ ਤੋਂ ਉੱਠ ਕੇ ਅੱਜ ਸਾਡੇ ਦੇਸ਼ ਕੈਨੇਡਾ ਦੇ ਵਿੱਚ ਧੂਮਾਂ ਪਾ ਰਿਹਾ ਹੈ। ਤੇ ਉਹਨਾਂ ਨੇ ਇਸ ਮਾਮਲੇ ਦੇ ਵਿੱਚ ਦਿਲਜੀਤ ਦੋਸਾਂਝ ਦੀ ਪਿੱਠ ਵੀ ਥਪਥਪਾਈ। ਤੇ ਉੱਥੇ ਹੀ ਪਰ ਦੇਸ਼ ਦੇ ਵਿੱਚ ਕੁਝ ਲੋਕਾਂ ਨੂੰ ਇਸ ਗੱਲ ਕਰਕੇ ਮਿਰਚਾਂ ਲੱਗ ਗਈਆਂ। ਮਨਜਿੰਦਰ ਸਿਰਸਾ, ਜਿਸ ਨੇ ਕਿ ਕਿਹਾ ਕਿ ਜਸਟਿਨ ਟਰੂਡੋ ਨੇ ਕਿਉਂ ਕਿਹਾ ਪੰਜਾਬ ਦਾ ਪੁੱਤ ਦਿਲਜੀਤ ਨੂੰ, ਉਸ ਨੇ ਭਾਰਤ ਦਾ ਪੁੱਤ ਕਹਿਣਾ ਸੀ। ਦੋਸਤੋ, ਇਹ ਉਹ ਲੋਕ ਨੇ ਜਿਹੜੇ ਖਾਂਦੇ ਪੰਜਾਬ ਦਾ ਨੇ, ਪੰਜਾਬ ਦੇ ਕਰਕੇ ਦੁਨੀਆ ਦੇ ਵਿੱਚ ਜਾਣੇ ਜਾਂਦੇ ਨੇ, ਪਰ ਜਦੋਂ ਗੱਲ ਪੰਜਾਬ ਦੀ ਹੁੰਦੀ ਹੈ ਤਾਂ ਇਹ ਪੂੰਛਾਂ ਚੱਕ ਕੇ ਪੰਜਾਬੀਆਂ ਨੂੰ ਹੀ ਵੱਢਣ ਤੁਰਦੇ ਨੇ। ਤੁਹਾਡਾ ਇਸ ਬਾਰੇ ਕੀ ਕਹਿਣਾ, ਜ਼ਰੂਰ ਕਮੈਂਟ ਕਰਨਾ। ਉੱਥੇ ਹੀ ਅਕਾਲੀ ਦਲ ਦੇ ਯੂਥ ਵਰਕਰ ਵੱਲੋਂ, ਯੂਥ ਪ੍ਰਧਾਨ ਵੱਲੋਂ ਇਸ ਮੌਕੇ ਮਨਜਿੰਦਰ ਸਿਰਸਾ ਦੀ ਕਾਫੀ ਲਾਹ ਪਾ ਕੀਤੀ ਗਈ। ਦੱਸ ਦਈਏ ਕਿ ਮਨਜਿੰਦਰ ਸਿਰਸਾ ਨੂੰ ਕਾਫੀ ਜ਼ਿਆਦਾ ਘੇਰਿਆ ਜਾ ਰਿਹਾ ਹੈ ਕਿ ਫਿਰ ਕੀ ਹੋਇਆ ਜੇ ਜਸਟਿਨ ਟਰੂਡੋ ਨੇ ਦਿਲਜੀਤ ਦੋਸਾਂਝ ਨੂੰ ਪੰਜਾਬ ਦਾ ਪੁੱਤ ਕਹਿ ਦਿੱਤਾ, ਪੰਜਾਬੀ ਹੈ ਤੇ ਪੰਜਾਬੀ ਹੀ ਰਹੇਗਾ, ਪੰਜਾਬੀ ਹੋਣ ਤੇ ਸਾਨੂੰ ਮਾਣ ਹੈ। ਅਤੇ ਫਿਰ ਕੀ ਹੋ ਗਿਆ ਜੇਕਰ ਉਸਨੇ ਪੰਜਾਬ ਦਾ ਪੁੱਤ ਕਿਹਾ, ਪੰਜਾਬ ਵੀ ਤਾਂ ਦੇਸ਼ ਦੇ ਵਿੱਚ ਹੀ ਹੈ, ਉਸਨੇ ਕਿਹੜਾ ਇਹ ਕਹਿਤਾ ਕਿ ਦੇਸ਼ ਪੰਜਾਬ ਤੋਂ ਆਇਆ ਹੈ।
ਤੇ ਸੋ ਦੋਸਤੋ, ਤੁਹਾਡਾ ਇਸ ਬਾਰੇ ਕੀ ਕਹਿਣਾ, ਜਰੂਰ ਕਮੈਂਟ ਕਰਨਾ। ਤੇ ਅਜਿਹੇ ਲੋਕਾਂ ਬਾਰੇ ਤੁਹਾਡਾ ਕੀ ਕਹਿਣਾ ਜਿਹੜੇ ਇਸ ਤਰ੍ਹਾਂ ਪੰਜਾਬ ਦੀ ਗੱਲ ਹੋਣ ਤੇ ਇਸ ਤਰ੍ਹਾਂ ਇਹਨਾਂ ਨੂੰ ਸੱਤੀ ਕੱਪੜੀ ਅੱਗ ਲੱਗ ਜਾਂਦੀ ਹੈ? ਅਜਿਹੇ ਲੋਕਾਂ ਬਾਰੇ ਆਪਣੇ ਵਿਚਾਰ ਜਰੂਰ ਕਮੈਂਟਾਂ ਦੇ ਵਿੱਚ ਸ਼ੇਅਰ ਕਰਕੇ ਜਾਣਾ। ਕੀ ਤੁਹਾਨੂੰ ਲੱਗਦਾ ਹੈ ਕਿ ਜਸਟਿਨ ਟਰੂਡੋ ਦਾ ਜੋ ਬਿਆਨ ਹੈ, ਉਹ ਜੋ ਪੰਜਾਬ ਦਾ ਪੁੱਤ ਦਿਲਜੀਤ ਨੂੰ ਕਿਹਾ ਹੈ, ਉਹ ਸਹੀ ਹੈ ਜਾਂ ਫਿਰ ਨਹੀਂ? ਯੈਸ ਜਾਂ ਨੋ ਦੇ ਵਿੱਚ ਜਰੂਰ ਆਪਣੀ ਰਾਏ ਕਮੈਂਟਾਂ ਦੇ ਵਿੱਚ ਦੱਸਣਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਿੱਲੀ ਦੇ ਪੁੱਤ ਬੀਜੇਪੀ ਦੇ ਆਗੂ ਮਨਜਿੰਦਰ ਸਿੰਘ ਸਿਰਸਾ ਨੂੰ ਬੜਾ ਦੁੱਖ ਲੱਗਿਆ ਜਦੋਂ ਕੈਨੇਡਾ ਦੇ ਪ੍ਰਧਾਨ ਮੰਤਰੀ ਟਰੂਡੋ ਨੇ punjabi ਸਿੰਗਰ ਦਿਲਜੀਤ ਦੋਸਾਂਝ ਨੂੰ ਪੰਜਾਬ ਦਾ ਪੁੱਤ ਕਹਿ ਕੇ ਸ਼ਾਬਾਸ਼ੀ ਦਿੱਤੀ। ਉਹ ਕਹਿੰਦੇ, ਮੈਨੂੰ ਬੜਾ ਦੁੱਖ ਲੱਗਿਆ ਕਿ ਉਹ ਇੱਕ ਭਾਰਤੀ ਆ, punjabi ਨਹੀਂ। ਇਹ ਮਨਜਿੰਦਰ ਸਿੰਘ ਸਿਰਸਾ ਕਹਿ ਰਿਹਾ। ਤੇ punjabi
ਪੰਜਾਬ ਦੀ ਸ਼ਾਨ ਦਿਲਜੀਤ ਦੋਸਾਂਝ, ਜਿਹਨੂੰ ਹਰ ਕੋਈ ਜਾਣਦਾ ਹੈ, ਸਿਰਫ ਆਪਣੇ ਦੇਸ਼ ਵਿੱਚ ਹੀ ਨਹੀਂ ਬਲਕਿ ਵਿਦੇਸ਼ਾਂ ਵਿੱਚ ਵੀ ਉਹਦੀ ਇੱਕ ਅਲੱਗਾ ਪਹਿਚਾਣ ਹੈਗੀ ਹੈ। ਜਿੱਥੇ ਜਾਂਦਾ ਇੱਕ ਸਮਾਂ ਬਣਾ ਦਿੰਦਾ ਹੈਗਾ ਵੈ, ਖੂਬਸੂਰਤ ਮਾਹੌਲ ਕ੍ਰੀਏਟ ਕਰ ਦਿੰਦਾ ਹੈਗਾ ਵੈ। ਅੰਬਾਨੀ ਦੇ ਬੇਟੇ ਦੀ ਪ੍ਰੀ ਵੈਡਿੰਗ ਸੈਰੇਮਨੀ ਤੇ ਵੀ ਦਿਲਜੀਤ ਦੋਸਾਂਝ ਨੇ ਇੱਕ ਸਮਾਂ ਬੰਨ੍ਹ ਦਿੱਤਾ ਸੀਗਾ, ਜਿੱਥੇ ਕਿ ਪਹਿਲੇ ਰਿਹਾਨਾ ਦਾ ਜ਼ਿਕਰ ਹੋ ਰਿਹਾ ਸੀ, ਪਰ ਬਾਅਦ 'ਚੋਂ ਦਿਲਜੀਤ ਦੋਸਾਂਝ ਨੇ ਮਾਹੌਲ ਲੁੱਟ ਲਿਆ ਔਰ ਹਰ ਇੱਕ ਦੀ ਜ਼ੁਬਾਨ ਦੇ ਉੱਤੇ ਦਿਲਜੀਤ ਦੋਸਾਂਝ ਦਾ ਨਾਂ ਹੀ ਸੀਗਾ। ਹੁਣ ਪਿਛਲੇ ਦਿਨੋਂ ਦਿਲਜੀਤ ਦੋਸਾਂਝ ਨੇ ਕੈਨੇਡਾ ਦੇ ਵਿੱਚ ਇੱਕ ਸ਼ੋਅ ਕੀਤਾ, ਜਿੱਥੇ ਕਿ ਉਹਨਾਂ ਦੇ ਪ੍ਰਾਈਮ ਮਿਨਿਸਟਰ ਜਸਟਿਨ ਟਰੂਡੋ ਬਗੈਰ ਇਤਲਾਹ ਦਿੱਤੇ ਪਹੁੰਚੇ ਨੇ ਤੇ ਉਹਨਾਂ ਨੇ ਹੱਥ ਜੋੜ ਕੇ ਦਿਲਜੀਤ ਦੋਸਾਂਝ ਦੇ ਕੰਧਿਆਂ ਉੱਤੇ ਥਾਪੀ ਦਿੰਦਿਆਂ ਹੋਇਆਂ ਦਿਲਜੀਤ ਦੋਸਾਂਝ ਦੀ ਤਾਰੀਫ ਕੀਤੀ। ਨਾ ਸਿਰਫ ਤਾਰੀਫ ਕੀਤੀ ਬਲਕਿ ਦਿਲਜੀਤ ਦੋਸਾਂਝ ਦੇ ਗਾਣਿਆਂ ਦੇ ਉੱਤੇ ਠੁਮਕੇ ਵੀ ਲਾਏ ਤੇ ਬਾਅਦ 'ਚ ਉਹਨਾਂ ਨੇ ਆਪਣੇ ਅਕਾਊਂਟ ਦੇ ਉੱਤੇ ਇੱਕ ਟਵੀਟ ਜਾਰੀ ਕੀਤਾ, ਜਿਹਦੇ ਵਿੱਚ ਉਹਨਾਂ ਨੇ ਦਿਲਜੀਤ ਦੋਸਾਂਝ ਨੂੰ ਪੰਜਾਬ ਦਾ ਪੁੱਤਰ ਕਹਿ ਕੇ ਬੁਲਾਇਆ ਔਰ ਫਖਰ ਤੇ ਮਾਣ ਮਹਿਸੂਸ ਕੀਤਾ ਕਿ ਜਿਹਨੇ ਇੱਥੇ ਆ ਕੇ ਵੀ ਲੋਕਾਂ ਦੇ ਦਿਲ ਜਿੱਤ ਲਏ ਨੇ। ਪਰ ਕੁਝ ਲੋਕਾਂ ਨੂੰ ਜਸਟਿਨ ਟਰੂਡੋ ਦਾ ਉਹ ਟਵੀਟ ਪਸੰਦ ਨਾ ਆਇਆ ਔਰ ਉਹਨਾਂ ਨੇ ਇਹ ਕਿਹਾ ਕਿ ਇਹ ਪੰਜਾਬ ਦਾ ਪੁੱਤ ਕਹਿਣ ਦੀ ਬਜਾਏ ਇਹਨੂੰ ਹਿੰਦੁਸਤਾਨ ਦਾ ਪੁੱਤ ਕਹਿਣਾ ਚਾਹੀਦਾ ਸੀਗਾ। ਬੀਜੇਪੀ ਦੇ ਇਹ ਲੋਕ ਜਿਹੜੇ ਆ, ਜਿਹਦੇ ਵਿੱਚ ਮਨਜਿੰਦਰ ਸਿਰਸਾ ਵਾਲਾ ਜਿਹੜਾ ਹੈ, ਉਹਨੇ ਸਭ ਤੋਂ ਜ਼ਿਆਦਾ ਵਿਵਾਦ ਖੜ੍ਹਾ ਕੀਤਾ ਕਿ ਇਹਨੂੰ punjabi ਨਹੀਂ, ਇਹਨੂੰ ਹਿੰਦੁਸਤਾਨ ਦਾ ਪੁੱਤ ਕਹਿਣਾ ਚਾਹੀਦਾ ਸੀਗਾ, ਕਿਉਂਕਿ ਜਿਹੜਾ ਸਿਰਸਾ ਸਾਹਿਬ ਨੇ, ਉਹਨਾਂ ਨੂੰ ਹੁਣ ਬੀਜੇਪੀ ਦਾ ਬੁਖਾਰ ਚੜ੍ਹਿਆ ਹੋਇਆ ਹੈ। ਉਹ ਬੀਜੇਪੀ ਦੇ ਹੱਕ 'ਚ ਬੋਲਦੇ ਆ ਕਿਉਂਕਿ ਇਹ ਬਹੁਤ ਮੁਖਲਸ ਹੈਗੇ ਆ ਬੀਜੇਪੀ ਦੇ ਨਾਲ। ਆਪਣੇ ਧਰਮ ਨਾਲ ਤੇ ਮੁਖਲਸ ਨਹੀਂ ਹੋਏ, ਲੇਕਿਨ ਬੀਜੇਪੀ ਨਾਲ ਬਹੁਤ ਜ਼ਿਆਦਾ ਮੁਖਲਸ ਹੈਗੇ ਆ, ਬਹੁਤ ਪਿਆਰ ਤੇ ਮੁਹੱਬਤ ਹੈ ਬੀਜੇਪੀ ਦਾ ਉਹਨਾਂ ਦੇ ਵਿੱਚ। ਇਸੇ ਲਈ ਉਹਨਾਂ ਨੇ ਇਹ ਮੁੱਦਾ ਚੁੱਕਿਆ ਹੈ ਜੀ ਕਿ ਦਿਲਜੀਤ ਦੋਸਾਂਝ ਨੂੰ ਪੰਜਾਬ ਦਾ ਪੁੱਤਰ ਨਹੀਂ ਬਲਕਿ ਉਹਨੂੰ ਭਾਰਤ ਦਾ ਪੁੱਤਰ, ਹਿੰਦੁਸਤਾਨ ਦਾ ਪੁੱਤਰ ਕਹਿਣਾ ਚਾਹੀਦਾ ਸੀਗਾ। ਸੋਚਣ ਵਾਲੀ ਗੱਲ ਇਹ ਹੈ ਕਿ ਅਗਰ ਉਹ ਗੌਰ ਕਰੇ ਤੇ ਸੋਚੇ ਕਿ ਪੰਜਾਬ ਦਾ ਕਹਿ ਤਾ ਜਾਂ ਹਿੰਦੁਸਤਾਨ ਦਾ ਕਹਿ ਤਾ, ਗਲ ਤੇ ਇੱਕ ਹੀ ਹੈ, ਕਿਉਂਕਿ ਪੰਜਾਬ ਹਿੰਦੁਸਤਾਨ ਦੇ ਵਿੱਚ ਹੀ ਸ਼ਾਮਲ ਹੈਗਾ ਔਰ ਹਿੰਦੁਸਤਾਨ ਦਾ ਹੀ اک ਸੂਬਾ ਹੈਗਾ ਵਾ, ਇਸ ਤੋਂ ਵੱਖ ਨਹੀਂ ਹੈਗਾ। ਪਰ ਸ਼ਾਇਦ BJP ਵਾਲੇ ਪੰਜਾਬ ਨੂੰ ਹਿੰਦੁਸਤਾਨ ਤੋਂ ਵੱਖ ਸਮਝਦੇ ਹੈਗੇ ਆ, ਇਸੇ ਲਈ ਉਹਨਾਂ ਨੇ ਇਹ ਵਿਵਾਦ ਖੜ੍ਹਾ ਕੀਤਾ ਜਿਹੜਾ ਕਿ ਬੇਬੁਨਿਆਦ ਹੈਗਾ ਵਾ। ਸਿਰਸਾ ਸਾਹਿਬ ਦੇ ਇਸ ਬਿਆਨ ਤੋਂ ਬਾਅਦ ਉਹਨਾਂ ਦੀ ਕਾਫੀ ਜ਼ਿਆਦਾ ਟਰੋਲਿੰਗ ਸ਼ੁਰੂ ਹੋ ਗਈ ਹੈ ਤੇ ਉਹਨਾਂ ਨੇ ਜਿਹੜਾ ਸੋਚਿਆ ਸੀਗਾ ਕਿ ਸ਼ਾਇਦ ਉਹ ਦਿਲਜੀਤ ਦੋਸਾਂਝ ਦੀ ਸ਼ੋਹਰਤ ਵਿੱਚ ਕਮੀ ਲਿਆ ਸਕਣਗੇ, ਬਲਕਿ ਇਸ ਤੋਂ ਉਹਨਾਂ ਦੇ ਇਸ ਬਿਆਨ ਤੋਂ ਬਾਅਦ ਉਹਨਾਂ ਦੀ ਸ਼ੋਹਰਤ ਵਿੱਚ ਹੋਰ ਇਜ਼ਾਫਾ ਹੋ ਗਿਆ ਹੈ। ਵੀਰੋ, ਤੁਹਾਡਾ ਇਸ ਬਾਰੇ ਕੀ ਖਿਆਲ ਹੈ? ਤੁਸੀਂ ਕੀ ਰਾਏ ਰੱਖਦੇ ਹੋ ਕਿ ਜਸਟਿਨ ਟਰੂਡੋ ਨੇ ਜਿਹੜਾ ਦਿਲਜੀਤ ਦੋਸਾਂਝ ਨੂੰ ਪੰਜਾਬ ਦਾ ਪੁੱਤਰ ਕਹਿ ਕੇ ਬੁਲਾਇਆ, ਉਹ ਸਹੀ ਕੀਤਾ ਹੈ ਕਿ ਨਹੀਂ? ਕਮੈਂਟ ਦੇ ਵਿੱਚ ਆਪਣੀ ਰਾਏ ਜ਼ਰੂਰ ਦੱਸਿਓ। ਰੱਖਿਓ ਆਪਣਾ ਢੇਰ ਸਾਰਾ ਖਿਆਲ, ਮਿਲਾਂਗੇ ਅਗਲੀ ਵੀਡੀਓ ਦੇ ਨਾਲ। ਅੱਲਾ ਹਾਫਿਜ਼।